ਮਨਰੇਗਾ ਸਕੀਮ ਨੂੰ ਲੈ ਕੇ ਪੰਜਾਬ ਦੀ ਸਿਆਸਤ ਲਗਾਤਾਰ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਭਾਜਪਾ ਨੂੰ ਲੈ ਕੇ ਜਿਹੜਾ ਕਿ ਕਾਂਗਰਸ ਪਾਰਟੀ ਵੀ ਪਲਟਵਾਰ ਕਰਦੀ ਹੋਈ ਹੁਣ ਨਜ਼ਰ ਆ ਰਹੀ ਹੈ। ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉੱਥੇ ਹੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅਤੇ ਪੰਜਾਬੀਆਂ ਨੂੰ ਖਾਸ ਤੌਰ ਤੇ ਉਹਨਾਂ ਨੇ ਇੱਕ ਸੁਨੇਹਾ ਲਗਾਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮਨਰੇਗਾ ਸਕੀਮ ਦਾ ਨਾਮ ਬਦਲਣ ਦੇ ਉੱਤੇ ਜਿਹੜੀ ਕਿ ਪੰਜਾਬ ਦੀ ਸਿਆਸਤ ਪੂਰਨ ਤੌਰ ਤੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਕਿ ਹੁਣ ਵੱਡਾ ਬਿਆਨ ਦੇ ਦਿੱਤਾ ਹੈ ਤੇ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪ ਸਭ ਨੂੰ ਪਤਾ ਹੈ ਕਿ ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਪੂਰੇ ਪੰਜਾਬ ਭਰ ਦੇ ਵਿੱਚ ਮਨਰੇਗਾ ਵਰਕਰਾਂ ਦੀ ਕਾਂਗਰਸ ਪਾਰਟੀ ਨੇ ਲੜਾਈ ਲੜਨ ਦਾ ਪ੍ਰਣ ਕੀਤਾ ਹੈ, ਯਾਨੀ ਕਿ ਮਨ ਬਣਾਇਆ ਹੈ। ਔਰ ਉਹਦੇ ਤਹਿਤ ਭੂਪੇਸ਼ ਬਘੇਲ ਸਾਹਿਬ, ਜਿਹੜੇ ਕਿ ਛੱਤੀਸਗੜ੍ਹ ਦੇ ਮੁੱਖ ਮੰਤਰੀ ਸਾਹਿਬ ਨੇ ਸਾਬਕਾ ਤੇ ਪੰਜਾਬ ਦੇ ਇੰਚਾਰਜ ਨੇ, ਉਹ ਕੱਲ ਨੂੰ ਇਸ ਸੰਗਰਾਮ ਦੇ ਤਹਿਤ ਪਹਿਲੀ ਜਿਹੜੀ ਸਭਾ ਹੈ ਉਹਨੂੰ ਸੰਬੋਧਨ ਕਰਨਗੇ ਗੁਰਦਾਸਪੁਰ ਠੀਕ ਦਸ ਵਜੇ, ਔਰ ਦੁਪਹਿਰੇ ਦੋ ਵਜੇ ਕੱਲ ਨੂੰ ਹੁਸ਼ਿਆਰਪੁਰ ਟਾਂਡਾ ਵਿਖੇ ਸੰਬੋਧਨ ਕਰਨਗੇ। ਇਸੇ ਤਰ੍ਹਾਂ ਨੌ ਤਰੀਕ ਨੂੰ ਬਲਾਚੌਰ ਦਸ ਵਜੇ ਤੇ ਦੋ ਵਜੇ ਸਮਰਾਲਾ, ਖੰਨਾ ਹਲਕੇ ਦੇ ਵਿੱਚ ਸਮਰਾਲਾ ਵਿਖੇ ਸੰਬੋਧਨ ਕਰਨਗੇ। ਇਸੇ ਤਰ੍ਹਾਂ ਦਸ ਤਰੀਕ ਨੂੰ ਪਟਿਆਲਾ ਹਲਕੇ 'ਚ ਰਾਜਪੁਰਾ ਦਸ ਵਜੇ ਤੇ ਫਿਰ ਸੰਗਰੂਰ ਦੇ ਵਿੱਚ ਦੋ ਵਜੇ ਸੰਬੋਧਨ ਕਰਨਗੇ। ਇਸੇ ਤਰ੍ਹਾਂ ਅਗਲੇ ਦਿਨ ਜਾਣੀ ਕਿ ਗਿਆਰਾਂ ਤਰੀਕ ਨੂੰ ਭੁੱਚੋ ਮੰਡੀ ਦੇ ਵਿੱਚ ਠੀਕ ਦਸ ਵਜੇ ਤੇ ਸ਼ਾਮੀ ਦੋ ਵਜੇ ਬਾਘਾ ਪੁਰਾਣਾ, ਇਹ ਗਿਆਰਾਂ ਤਰੀਕ ਨੂੰ, ਤੇ ਬਾਰਾਂ ਤਰੀਕ ਨੂੰ ਪ੍ਰੋਗਰਾਮ ਫਿਰੋਜ਼ਪੁਰ ਚ ਗੁਰੂ ਹਰ ਸਹਾਇ ਵਿਖੇ ਦਸ ਵਜੇ ਮਨਰੇਗਾ ਵਰਕਰਾਂ ਨੂੰ ਸੰਬੋਧਨ ਕਰਕੇ ਇਸ ਸੰਗਰਾਮ ਦੀ ਲੜਾਈ ਲੜਨਾ ਸ਼ੁਰੂਆਤ ਕਰਾਂਗੇ, ਕਿਉਂਕਿ ਇਹ ਲੋਕਾਂ ਤੋਂ ਰੋਜੀ ਰੋਟੀ ਖੋਈ ਗਈ ਹੈ। ਡਾਕਟਰ ਮਨਮੋਹਨ ਸਿੰਘ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ ਗਰੀਬਾਂ ਨੂੰ, ਹਰ ਘਰ ਨੂੰ ਰੋਜ਼ਗਾਰ ਦੇਣ ਦਾ ਕੰਮ ਇਹ ਕੀਤਾ ਸੀ, ਜਿਹਨੂੰ ਖੋਹਣ ਦਾ ਉਪਰਾਲਾ ਬੀਜੇਪੀ ਸਰਕਾਰ ਨੇ ਕੀਤਾ ਹੈ। ਔਰ ਬੀਜੇਪੀ ਨੇ ਇਹ ਸਾਡੀ ਰੋਜੀ ਰੋਟੀ ਖੋਹਣ ਦਾ ਕੰਮ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਇਸ ਗੱਲ ਨੂੰ ਅੱਖੋਂ ਪਰੋਖੇ ਕਰਦਿਆਂ ਇੱਕ ਸੈਸ਼ਨ ਬੁਲਾ ਕੇ ਆਪਣੇ ਹੱਥ ਧੋ ਲਏ ਨੇ। ਇਸ ਤਰ੍ਹਾਂ ਸਰਕਾਰਾਂ ਦੀ ਜ਼ਿੰਮੇਵਾਰੀ ਖਤਮ ਨਹੀਂ ਹੋਣ ਜਾਂਦੀ। ਸੋ ਮੈਂ ਬੇਨਤੀ ਕਰਾਂਗਾ ਕਿ ਆਪਾਂ ਇਸ ਸੰਗਰਾਮ ਦੀ ਸ਼ੁਰੂਆਤ ਦੇ ਵਿੱਚ ਤੁਸੀਂ ਸਾਰੇ ਲੋਕਾਂ ਨੇ ਇਹਦੇ 'ਚ ਹਿੱਸਾ ਲੈਣਾ ਹੈ, ਤਾਂ ਜੋ ਇਸ ਲੜਾਈ ਨੂੰ ਆਪਾਂ ਘਰ ਘਰ ਤੱਕ ਲੈ ਕੇ ਜਾ ਸਕੀਏ ਔਰ ਲੋਕਾਂ ਦੀ ਰੋਜੀ ਰੋਟੀ ਜਿਹੜੀ ਖੋਹ ਰਹੀ ਹੈ, ਮਨਰੇਗਾ ਸਕੀਮ ਜਿਹੜੀ ਬੰਦ ਕਰਨ ਜਾ ਰਹੀ ਹੈ ਬੀਜੇਪੀ ਸਰਕਾਰ ਤੇ ਉਹਦੇ ਨਾਲ ਆਮ ਆਦਮੀ ਪਾਰਟੀ, ਉਹਨਾਂ ਦੇ ਖਿਲਾਫ ਲੜਾਈ ਲੜ ਕੇ ਆਪਾਂ ਇਸ ਕਾਨੂੰਨ ਨੂੰ ਵਾਪਸ ਲੈ ਕੇ ਆਉਣਾ ਹੈ। ਪਰਮਾਤਮਾ ਕਿਰਪਾ ਕਰੇ, ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੋਏਗਾ ਤਾਂ ਦੁਬਾਰੇ ਮਨਰੇਗਾ ਨੂੰ ਫੇਰ ਬਹਾਲ ਕਰਾਂਗੇ ਔਰ ਘਰ ਘਰ ਕੰਮ ਦੇਣ ਦਾ ਕੰਮ ਕਰਾਂਗੇ। ਸੋ ਆਸ ਕਰਦਾ ਹਾਂ ਕਿ ਤੁਸੀਂ ਇਸ ਸੰਗਰਾਮ ਦੇ ਵਿੱਚ ਹਰ ਵਿਅਕਤੀ ਪੰਜਾਬ ਦਾ, ਉਹਨਾਂ ਇਲਾਕਿਆਂ ਦੇ ਸਾਡੇ ਮਨਰੇਗਾ ਭਰਾ ਤੇ ਆਮ ਲੋਕ, ਕਾਂਗਰਸ ਨੂੰ ਪਿਆਰ ਕਰਨ ਵਾਲੇ ਔਰ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਔਰ ਸੰਘਰਸ਼ਾਂ ਦੀ ਲੜਾਈ ਲੜਨ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਇਸ ਸੰਗਰਾਮ ਦੇ ਵਿੱਚ ਆਪਣੀ ਸ਼ਮੂਲੀਅਤ ਜ਼ਰੂਰ ਬਣਾਇਓ।